ਦੋਸਤੋ, ਸਵਾਗਤ ਹੈ। ਹਿੰਦੁਸਤਾਨ ਆਪਣੇ ਆਪ ਦੇ ਵਿੱਚ ਇੱਕ ਖੂਬਸੂਰਤ ਮੁਲਕ ਹੈ, ਜਿਹਦੇ ਵਿੱਚ ਕਿ ਵੱਖ-ਵੱਖ ਧਰਮਾਂ, ਜਾਤਾਂ ਅਤੇ ਨਸਲਾਂ ਦੇ ਜਿਹੜੇ ਰੋ- ਲੋਕ ਹੈ ਉਹ ਰਹਿੰਦੇ ਆ, ਵੱਖ-ਵੱਖ ਵਿਚਾਰਧਾਰਾ ਦੇ ਲੋਕ ਜਿਹੜੇ ਆ ਉਹ ਰਹਿੰਦੇ ਆ। ਅਤੇ ਇਸ ਖੂਬਸੂਰਤ ਮੁਲਕ ਦੀ ਜਿਹੜੀ ਉਹ ਅਠਾਰ੍ਹਵੀਂ ਲੋਕ ਸਭਾ ਦੀਆਂ ਜਿਹੜੀਆਂ ਉਹ ਚੋਣਾਂ ਹੋ ਕੇ ਹਟੀਆਂ ਨੇ ਅਤੇ ਪੰਜਾਬ ਦੇ ਵਿੱਚੋਂ ਦੋ ਜਿਹੜੇ ਆ ਆਜ਼ਾਦ ਉਮੀਦਵਾਰ, ਸਰਬਜੀਤ ਸਿੰਘ ਖਾਲਸਾ ਜੀ ਅਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਆ ਉਹ ਜਿੱਤੇ ਆ। ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਕਾਫੀ ਵਿਵਾਦ ਜਿਹੜੇ ਆ ਉਹ ਹਮੇਸ਼ਾ ਚੱਲਦੇ ਰਹਿੰਦੇ ਆ। ਕਈ ਥਾਵਾਂ ਦੇ ਉੱਪਰ ਉਹਨਾਂ ਦੀਆਂ ਵੀਡੀਓਜ਼ ਜਿਹੜੀਆਂ ਨੇ ਉਹ ਆਈਆਂ ਨੇ ਕਿ ਮੈਂ ਤਾਂ ਇਸ ਹਿੰਦੁਸਤਾਨ ਦੇ ਸੰਵਿਧਾਨ ਨੂੰ ਜਿਹੜਾ ਉਹ ਮੰਨਦਾ ਹੀ ਨਹੀਂ। ਉਸ ਤੋਂ ਬਾਅਦ ਉਹਨਾਂ ਦੀਆਂ ਕਈ ਜਗ੍ਹਾ ਦੇ ਉੱਪਰ ਇਸ ਤਰ੍ਹਾਂ ਦੀਆਂ ਵੀਡੀਓਜ਼ ਵੀ ਆਈਆਂ ਨੇ ਕਿ ਜੇ ਅਸੀਂ ਇਸ ਸੰਵਿਧਾਨ ਦੇ ਕੁਛ ਹਿੱਸੇ ਨੂੰ ਮੰਨ ਕੇ ਕੋਈ ਬੰਦਾ ਸਾਡਾ ਬਾਹਰ ਆਉਂਦਾ ਹੋਵੇ ਤਾਂ ਸਾਨੂੰ ਕਰ ਲੈਣਾ ਚਾਹੀਦਾ। ਅਤੇ ਅਖੀਰ ਉਹਨਾਂ ਨੇ ਹਿੰਦੁਸਤਾਨ ਦੇ ਸੰਵਿਧਾਨ ਦੇ ਵਿੱਚ ਜਿਹੜੀ ਹੈ ਉਹ ਚੋਣ ਲੜੀ। ਹਿੰਦੁਸਤਾਨ ਦੇ ਸੰਵਿਧਾਨ ਦੇ ਜ਼ਰੀਏ ਜਿਹੜਾ ਉਹ ਹਾਊਸ ਆਫ ਪੀਪਲਸ, ਜਿਹਨੂੰ ਲੋਕ ਸਭਾ ਕਹਿੰਦੇ ਆ, ਉਹਦੇ ਵਿੱਚ ਉਹਦੇ ਵਿੱਚੋਂ ਉਹ ਖਡੂਰ ਸਾਹਿਬ ਦੇ ਏਰੀਏ ਤੋਂ ਉਹ ਜਿੱਤੇ ਆ। ਉਹਨਾਂ ਨੂੰ ਬਹੁਤ ਬਹੁਤ ਵਧਾਈ। ਪਰ ਰਾਜਨੀਤਿਕ ਤੌਰ ਦੇ ਉੱਪਰ ਜੇ ਜੇ ਉਹ ਰਾਜਨੀਤੀ ਕਰ ਰਹੇ ਆ ਤਾਂ ਮੇਰੇ ਖਿਆਲ ਦੇ ਨਾਲ ਰਾਜਨੀਤਿਕ ਕੋਈ ਇੱਕ ਇਹੋ ਜਿਹੀ ਸਮਝ ਹੈ ਜਿਹੜੀ ਆਪਦੀ ਵਿਚਾਰਧਾਰਾ ਦੇ ਉੱਪਰ ਜਿਹੜੀ ਆ ਉਹ ਪਰਪੱਕਤਾ ਦਿਖਾਉਂਦੀ ਹੈ, ਅਤੇ ਉਹ ਪਰਪੱਕਤਾ, ਉਹ ਮਜ਼ਬੂਤੀ ਹੀ ਜਿਹੜੀ ਅੱਗੇ ਤੁਹਾਡੇ ਫੋਲੋਅਰਸ ਜਿਹੜੇ ਆ ਉਹ ਬਣਾ ਕੇ ਤੁਹਾਨੂੰ ਤੁਹਾਨੂੰ ਅੱਗੇ ਲੈ ਕੇ ਜਾਂਦੀ ਹੈ। ਭਾਈ ਅੰਮ੍ਰਿਤਪਾਲ ਸਿੰਘ ਜੀ ਨੌਜਵਾਨੀ ਦਾ ਬਹੁਤ ਮਜ਼ਬੂਤ ਹਿੱਸਾ ਹੈ ਪੰਜਾਬ ਦਾ, ਅਤੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੀ ਵਿਚਾਰਧਾਰਾ ਉਹਨਾਂ ਨੇ ਫੈਲਾਉ ਫੈਲਾਈ ਹੈ ਜਾਂ ਉਹਨਾਂ ਨੇ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਜਿੰਨੇ ਲੋਕ ਉਹਨਾਂ ਤੋਂ ਪ੍ਰਭਾਵਿਤ ਹੋਏ ਆ ਉਹਦੀ ਵੀ ਇੱਕ ਮਜ਼ਬੂਤ ਜਿਹੜੀ ਹੈ ਉਹ ਸਾਨੂੰ ਉਹਨਾਂ ਦੇ ਵਿੱਚੋਂ ਝਲਕ ਮਿਲਦੀ ਹੈ। ਅਤੇ ਉਹ ਉਹ ਇੱਕ ਜਿੰਨੀਆਂ ਪੰਜਾਬ ਦੇ ਵਿੱਚ ਰਵਾਇਤੀ ਪਾਰਟੀਆਂ ਨੇ ਉਹਨਾਂ ਤੋਂ ਇੱਕ ਵੱਖਰਾ ਰਾਹ ਵੀ ਦਿਖਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕਰਦੇ ਆ। ਪਰ ਕੁਛ ਕੁ ਗੱਲਾਂ ਨੇ ਕਿ ਜਦੋਂ ਇਕੱਲਾ ਜੇ ਅਸੀਂ ਕਾਨੂੰਨਨ ਪੱਖ ਦੇਖਦੇ ਹਾਂ ਤਾਂ ਕੋਈ ਬੰਦਾ ਵੋਟਾਂ 'ਚੋਂ ਜਿੱਤ ਗਿਆ, ਉਹ ਆਪਣੇ ਆਪ ਦੇ ਵਿੱਚ ਐਮ ਪੀ ਨਹੀਂ ਬਣ ਗਿਆ। ਇਸ ਸਟੇਜ ਤੱਕ ਤਾਂ ਉਹ ਆਪਣੇ ਆਪ ਦੇ ਵਿੱਚ ਐਮ ਪੀ ਨਹੀਂ ਹੈ ਜੇ ਉਹ ਵੋਟਾਂ ਜਿੱਤ ਗਿਆ। ਉਹਨਾਂ ਨੂੰ ਇੱਕ ਸਰਟੀਫਿਕੇਟ ਜ਼ਰੂਰ ਡੀ ਸੀ ਨੇ ਦੇ ਦਿੱਤਾ, ਉਹ ਇੱਕ ਪ੍ਰਮਾਣਿਕਤਾ ਹੈ ਕਿ ਤੁਸੀਂ ਨਵੀਂ ਦਿੱਲੀ ਦੇ ਵਿੱਚ ਜਿਹੜਾ ਨਵਾਂ ਸੰਸਦ ਭਵਨ ਆ ਉੱਥੇ ਜਾ ਸਕਦੇ ਹੋ। ਉਹ ਪ੍ਰਮਾਣਿਕ ਸਰਟੀਫਿਕੇਟ ਦਿਖਾ ਕੇ ਜਿਹੜੀ ਆ ਉਹ ਤੁਹਾਨੂੰ ਅੰਦਰ ਐਂਟਰੀ ਹੋ ਸਕਦੀ ਹੈ।
ਹੁਣ ਭਾਈ ਅੰਮ੍ਰਿਤਪਾਲ ਸਿੰਘ ਵਾਸਤੇ ਦੋ ਵੱਡੀਆਂ ਮੁਸੀਬਤਾਂ ਨੇ। ਇੱਕ ਤਾਂ ਇਹ ਹੈ ਕਿ ਉਹ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ। ਉਸ ਜੇਲ੍ਹ ਦੇ ਵਿੱਚੋਂ ਉਹਨਾਂ ਨੂੰ ਲਿਆਉਣ ਦਾ ਜਿਹੜਾ ਉਹ ਪ੍ਰੋਸੀਜਰ, ਮੈਂ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ ਕਿ ਪੈਰੋਲ ਉਹਨਾਂ ਨੂੰ ਅਪਲਾਈ ਕਰਨੀ ਚਾਹੀਦੀ ਹੈ, ਅਤੇ ਪਿੱਛੇ ਜਿਹੇ ਸੰਜੇ ਸਿੰਘ ਨੂੰ ਵੀ ਪੈਰੋਲ ਮਿਲੀ ਸੀ, ਹੋਰ ਕਈ ਬੰਦਿਆਂ ਨੂੰ ਪੈਰੋਲ ਮਿਲੀ ਸੀ, ਜੇ ਜਿਨ੍ਹਾਂ ਨੂੰ ਇਹ ਪਰਮਿਸ਼ਨ ਇੱਕ ਦਿਨ ਵਾਸਤੇ ਮਿਲੀ ਸੀ ਕਿ ਉਹ ਜਿਹੜਾ ਵੀ ਆਪਦਾ ਵਿਧਾਨਕ ਕੰਮ ਹੈ ਉਹ ਸਹੁੰ ਚੁੱਕ ਵਾਲਾ ਜਿਹੜਾ ਉਹ ਕਰ ਸਕਦੇ ਆ। ਹੁਣ ਅੰਮ੍ਰਿਤਪਾਲ ਸਿੰਘ ਵਾਸਤੇ ਇੱਕ ਵੱਡੀ ਸਮੱਸਿਆ ਇਹ ਹੈ ਕਿ ਜਦੋਂ ਹੀ ਉਹ ਮੰਨ ਲਓ ਪੈਰੋਲ ਤੋਂ ਬਾਅਦ ਉਹ ਅੰਦਰ ਆਉਂਦੇ ਆ, ਲੋਕ ਸਭਾ ਦੇ ਵਿੱਚ ਦਾਖਲ ਹੁੰਦੇ ਆ, ਉਹਨਾਂ ਨੂੰ ਲੋਕ ਸਭਾ ਦੇ ਵਿੱਚ ਉਹ ਬੈਠ ਜਾਂਦੇ ਆ, ਤਾਂ ਫਿਰ ਉਹਨਾਂ ਨੂੰ ਇੱਕ ਸਹੁੰ ਚੁਕਾਈ ਜਾਊਗੀ। ਸਹੁੰ ਜਿਹੜੀ ਹੈ ਉਹਦੇ ਕੁਛ ਕੁ ਸ਼ਬਦ ਮੈਂ ਮਤਲਬ ਉਹਨਾਂ ਨੂੰ ਕਿਸ ਤਰ੍ਹਾਂ ਚੁਕਾਈ ਜਾਊਗੀ, ਮੈਂ ਉਹਦਾ ਇੱਕ ਤਰਜਮਾ ਕਰਕੇ ਦੱਸ ਰਿਹਾ ਤੁਹਾਨੂੰ, ਅੰਗਰੇਜ਼ੀ ਦੇ ਵਿੱਚ ਹੈ। ਇਸ ਨੂੰ ਜਦੋਂ ਤੁਸੀਂ ਭਾਰਤੀ ਸੰਵਿਧਾਨ ਦੀ ਧਾਰਾ ਨੜਿਨਵੇਂ ਦੇ ਵਿੱਚ ਦੇਖੋਗੇ ਤਾਂ ਉਸ ਜਗ੍ਹਾ ਦੇ ਵਿੱਚ ਤੁਹਾਨੂੰ ਇਹ ਦੱਸਿਆ ਜਾਏਗਾ ਕਿ ਇਹ ਇਹ ਜਿਹੜੀ ਸਹੁੰ ਹੈ ਇਹ ਭਾਰਤੀ ਸੰਵਿਧਾਨ ਦੇ ਜਿਹੜੇ ਸ਼ਡਿਊਲਡ ਹੈ, ਪਿਛਲੇ ਬੰਨੇ ਹੁੰਦੇ ਆ ਸ਼ਡਿਊਲ, ਉਹਦੇ ਤਿੰਨ ਤੀਜੇ ਸ਼ਡਿਊਲ ਦੇ ਵਿੱਚ ਹੈ। ਇਹ 'ਚ ਕੀ ਹੈ, ਜੇ ਆਪਾਂ ਉਸ ਦਾ ਤਰਜਮਾ ਕਰਦੇ ਹਾਂ ਕਿ ਮੈਂ ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਹੜਾ ਕਿ ਖਡੂਰ ਸਾਹਿਬ ਲੋਕ ਸਭਾ ਜਿਹੜੀ ਕੌਂਸਟੀਟੂਐਂਸੀ ਆ ਉੱਥੋਂ ਜਿਹੜਾ ਇਲੈਕਟ ਹੋ ਕੇ ਲੋਕ ਸਭਾ ਦੇ ਵਿੱਚ ਆਇਆ ਹਾਂ, ਮੈਂ ਪਰਮਾਤਮਾ ਦੇ ਨਾਂ ਦੀ ਸਹੁੰ ਖਾਂਦਾ ਜਾਂ ਫਿਰ ਮੈਂ ਵਿਧੀ ਦੇ ਸਥਾਪਿਤ ਜਿਹੜਾ ਵੀ ਕਾਨੂੰਨ ਦੇ ਸਥਾਪਿਤ ਜਿਹੜੀ ਆ ਇਹ ਸਹੁੰ ਖਾਂਦਾ ਕਿ ਮੈਂ ਭਾਰਤੀ ਸੰਵਿਧਾਨ ਦੇ ਪ੍ਰਤੀ ਪੂਰੀ ਪੂਰਾ ਵਿਸ਼ਵਾਸ ਅਤੇ ਸੱਚੀ ਨਿਸ਼ਠਾ, ਸੱਚਾ ਸਤਿਕਾਰ ਜਿਹੜਾ ਉਹ ਰੱਖਦੇ ਹੋਏ ਇਸ ਨੂੰ ਜਿਹੜਾ ਕਿ ਕਾਨੂੰਨ ਦੇ ਹਿਸਾਬ ਨਾਲ ਜਿਹੜਾ ਇਹਦੀ ਹੋਂਦ ਆਈ ਆ ਉਹਨੂੰ ਮੰਨਦੇ ਹੋਏ ਮੰਨਦਾ ਹਾਂ ਅਤੇ ਮੈਂ ਹਿੰਦੁਸਤਾਨ ਦੀ ਜਿਹੜੀ ਹੈ ਉਹ ਅਖੰਡਤਾ ਅਤੇ ਪ੍ਰਭੂ ਸੱਤਾ ਦਾ ਜਿਹੜਾ ਉਹ ਪਾਲਣ ਕਰਾਂਗਾ। ਹਿੰਦੁਸਤਾਨ ਜਦੋਂ ਅਸੀਂ ਸੰਵਿਧਾਨਕ ਤੌਰ 'ਤੇ ਇਹ ਚੀਜ਼ਾਂ ਨੂੰ ਦੇਖਦੇ ਹਾਂ ਤਾਂ ਪੰਜਾਬ ਉਸ ਦਾ ਹਿੱਸਾ ਹੈ ਅਤੇ ਸੰਵਿਧਾਨ ਦੇ ਜਿਹੜੇ ਮੁੱਢਲੇ ਮੁੱਢਲੀਆਂ ਧਾਰਾ ਨੇ ਉਹਦੇ ਵਿੱਚ ਹਿੰਦੁਸਤਾਨ ਦੀ ਜਿਹੜੀ ਆ ਉਹ ਡੈਫੀਨੇਸ਼ਨ ਵੀ ਦਿੱਤੀ ਹੋਈ ਹੈ। ਹੁਣ ਮਸਲਾ ਇਹ ਹੈ ਕਿ ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਅਸੀਂ ਪੰਜਾਬ ਪੰਜਾਬ ਉਸ ਤਰ੍ਹਾਂ ਦਾ ਨਹੀਂ ਹੈ, ਸਾਡਾ ਪੰਜਾਬ ਅੱਡ ਸੀ, ਅਸੀਂ ਵੱਖਰਾ ਪੰਜਾਬ ਮੰਗਦੇ ਹਾਂ, ਤਾਂ ਫਿਰ ਉਹ ਉਹ ਸਾਰੇ ਦੇ ਸਾਰੇ ਹਿੱਸੇ ਨੂੰ ਜਿਹੜਾ ਅਸੀਂ ਦਰਕਨਾਰ ਕਰਨ ਵਾਲਾ ਕੰਮ ਕਰਦੇ ਹਾਂ। ਜਿਹੜੀ ਜਿਹੜੀ ਸਹੁੰ ਚੱਕੀ ਜਾਣੀ ਹੈ ਉਹਦਾ ਮੁੱਢ ਹੀ ਇਹ ਹੋਣਾ ਕਿ ਅਸੀਂ ਜਿਹੜੀ ਹਿੰਦੁਸਤਾਨ ਦੀ ਜਿਹੜੀ ਅਖੰਡਤਾ ਅਤੇ ਪ੍ਰਭੂ ਸੱਤਾ ਉਹਦਾ ਜਿਹੜਾ ਪਾਲਣ ਕਰਾਂਗੇ।
ਤਾਂ ਫਿਰ ਇਹ ਸਾਡੇ ਸਾਹਮਣੇ ਜ਼ਰੂਰ ਹੈ ਕਿ ਜਾਂ ਤਾਂ ਉਹ ਜਿੰਨਾ ਉਹਨਾਂ ਨੇ ਹੁਣ ਤੱਕ ਦਾ ਆਪਦਾ ਸਫ਼ਰ ਤੈਅ ਕੀਤਾ, ਉਹ ਸਫ਼ਰ ਦੇ ਵਿੱਚ ਉਹ ਝੂਠ ਬੋਲ ਰਹੇ ਸੀ, ਜਾਂ ਫਿਰ ਹੁਣ ਜਿਹੜਾ ਉਹ ਅੱਗੇ ਸਫ਼ਰ ਤੈਅ ਕਰਨਗੇ ਉਹਦੇ ਲਈ ਜਿਹੜਾ ਉਹ ਝੂਠ ਬੋਲਣਗੇ। ਮੈਂ ਇਹ ਗੱਲ ਲੋਕਾਂ ਉੱਤੇ ਛੱਡਦਾ, ਕਿਉਂਕਿ ਸਹੁੰ ਦੇ ਵਿੱਚ ਪਰਮਾਤਮਾ ਦਾ ਜ਼ਿਕਰ ਵੀ ਹੈ। ਸਹੁੰ ਦੇ ਵਿੱਚ ਜਿੱਦਾਂ ਅਸੀਂ ਮੋਟੇ ਤੌਰ 'ਤੇ ਕਹਿ ਦਿੰਦੇ ਹਾਂ ਕਿ ਮੈਂ ਇਹ ਮੰਨਦਾ ਹਾਂ, ਮੈਂ ਕਸਮ ਖਾ ਕੇ ਕਹਿੰਦਾ, ਮੈਂ ਸਹੁੰ ਖਾ ਕੇ ਕਹਿੰਦਾ। ਅਤੇ ਅਸੀਂ ਜਿਸ ਵਿਚਾਰਧਾਰਾ ਨੂੰ ਲੈ ਕੇ ਚੱਲੇ ਹਾਂ ਜਾਂ ਜਿਸ ਵਿਚਾਰਧਾਰਾ ਦੀ ਗੱਲ ਕਰਦੇ ਹਾਂ ਜਾਂ ਜੋ ਵਿਚਾਰਧਾਰਾ ਲੋਕਾਂ ਦੇ ਸਾਹਮਣੇ ਪੇਸ਼ ਕੀਤੀ ਗਈ ਹੈ, ਮੈਂ ਉਹਦੀ ਵੀ ਜ਼ਿਕਰ ਕਰਦਾ ਕਿ ਉਹ ਉਹ ਸਾਰਾ ਵੀ ਜਿਹੜਾ ਉਹ ਲੋਕਾਂ, ਮੈਂ ਲੋਕਾਂ 'ਤੇ ਛੱਡ ਕੇ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਖੁਦ ਸੋਚੋ ਕਿ ਅਸੀਂ ਕਿਸ ਤਰ੍ਹਾਂ ਜਿਹੜੇ ਆ ਉਹ ਰਾਜਨੀਤੀ ਦੇ ਵਿੱਚ ਆਪਦੀਆਂ ਵਿਚਾਰਧਾਰਾਵਾਂ ਦੇ ਥੰਮਾਂ ਤੋਂ ਜਿਹੜੇ ਆ ਉਹ ਪਾਸੇ ਹੋ ਰਹੇ। ਦੇਖਦੇ ਹਾਂ ਅੰਮ੍ਰਿਤਪਾਲ ਸਿੰਘ ਜੀ ਕੀ ਕਰਦੇ ਨੇ, ਕਿਵੇਂ ਉਹਨਾਂ ਦਾ ਜਿਹੜਾ ਲੋਕ ਸਭਾ ਦਾ ਸਫ਼ਰ ਹੈ ਉਹ ਸ਼ੁਰੂ ਹੁੰਦਾ। ਧੰਨਵਾਦ।